ਸ਼ਬਦ ਨੂੰ ਸੁਣਿਆ ਬਾਬਾ ਬੁੱਢਾ ਸਾਹਿਬ ਜੀ ਨੇ। ਸੁਣ ਤੁਸੀਂ ਵੀ ਰਹੇ ਆ, ਸੁਣਾ ਅਸੀਂ ਵੀ ਰਹੇ ਆ। ਉਹਨਾਂ 'ਚ ਤੇ ਸਾਡੇ 'ਚ ਕੀ ਫਰਕ ਸੀ? ਰੱਬੀ ਰਬਾਬ ਜਾਂ ਕੰਨੀ ਪਈ ਤੇਰੀ, ਲੱਖਾਂ ਸੰਭਲ ਗਏ ਠੋਕਰਾਂ ਖਾਣ ਵਾਲੇ। ਥੋੜੀ ਕੋ ਮੱਕਾ ਮਨ ਤੂੰ ਜਿਨ੍ਹਾਂ ਦਾ ਫੇਰ ਦਿੱਤਾ, ਪੱਕੇ ਮੋਮਨ ਬਣੇ ਈਮਾਨ ਵਾਲੇ। ਤੈਨੂੰ ਵੇਂਹਦਿਆਂ ਸਾਰ ਹੀ ਮੋਮ ਹੋ ਗਏ, ਦਿਲ ਪਰਬਤਾਂ ਨਾਲ ਟਕਰਾਣ ਵਾਲੇ। ਚਸ਼ਮੇ ਫੁੱਟ ਪਏ ਅੰਮ੍ਰਿਤ ਦੇ ਪੱਥਰਾਂ ਚੋਂ, ਜਗਤ ਜਲੰਦੇ ਨੂੰ ਠੰਡ ਵਰਤਾਉਣ ਵਾਲੇ। ਇੱਕ ਪਿਆਰ ਦਾ ਸਰੋਤ ਗੁਰੂ ਨਾਨਕ ਸਾਹਿਬ ਮਹਾਰਾਜ ਗਾਇਆ ਤੇ ਬਾਬੇ ਬੁੱਢੇ ਦੇ ਕੰਨਾਂ ਦੇ ਵਿੱਚ ਪਾਇਆ ਤੇ ਦੌੜਿਆ ਹੀ ਆਇਆ। ਜਿੱਦਾਂ ਤੁਸੀਂ ਬੈਠੇ ਹੋ, ਮੈਂ ਕਈ ਵਾਰੀ ਜ਼ਿਕਰ ਕਰਦਾ ਰਹਿੰਦਾ ਵੀ ਸਰੋਤੇ ਬਹੁਤ ਹੋਏ, ਬਗਤੇ ਵੀ ਬਹੁਤ ਹੋਏ, ਪਰ ਬਾਬਾ ਬੁੱਢਾ ਜੀ ਵਰਗਾ ਸਰੋਤਾ ਇਤਿਹਾਸ ਵਿੱਚ ਕਿਧਰੇ ਨਹੀਂ ਥਿਆਉਂਦਾ। ਆਖੋ ਸਤਨਾਮ। ਜਿਹਨੇ 12 ਵਰਿਆਂ 'ਚ, ਭੈਣੋ ਧਿਆਨ ਦੇਣਾ, ਤੁਸੀਂ ਬੱਚੇ ਲੈ ਕੇ ਆਏ ਹੋ, ਬੜੇ ਬੱਚੇ ਮਿਲੇ ਮੈਨੂੰ ਪਿਆਰ ਨਾਲ। ਵੈਸੇ ਬੱਚਾ ਪਾਲਟੀ ਦਰਬਾਰ 'ਚ ਬਹਿੰਦੀ ਨਹੀਂ, ਚੁੱਪ ਨਹੀਂ ਕਰਦੀ, ਤੇ ਅੱਜ ਬੈਠੇ, ਆਖੋ ਸਤਨਾਮ। ਤੇ ਬਾਬਾ ਜੀ ਦੀ 12 ਵਰਿਆਂ ਦੀ ਆਰਬਲਾ ਏ, ਕਿੰਨੀ ਕੁ ਉਮਰ ਹੁੰਦੀ ਹੈ? ਤੇ ਜਦੋਂ ਹਜ਼ੂਰ ਨੂੰ ਪਹਿਲੀ ਵਾਰੀ 1518 ਨੂੰ ਸੁਣਿਆ ਨਾ, ਇਹ ਰਿਸ਼ਤਾ ਜਾਣਾ ਏ ਛੇਵੀਂ ਪਾਤਸ਼ਾਹੀ ਤੱਕ, ਜਿਨ੍ਹਾਂ ਦੇ ਪ੍ਰਕਾਸ਼ ਦਿਹਾੜੇ ਮਨਾ ਰਹੇ। ਤੇ ਬਾਬਾ ਜੀ ਆਨੰਦ ਦੇ ਵਿੱਚ ਮੱਝਾਂ ਚਾਰ ਰਹੇ ਨੇ ਤੇ ਜਿਵੇਂ ਇੱਕ ਬੀਣ ਵੱਜਦੀ ਹੈ ਤੇ ਸੱਪ ਜਿਹੜਾ ਮਸਤ ਹੋ ਜਾਂਦਾ ਏ, ਕੰਡੇ ਹੇੜੇ ਦਾ ਸਾਜ਼ ਵੱਜਦਾ ਤੇ ਹਿਰਨ ਮਸਤ ਹੋ ਜਾਂਦਾ ਏ। ਜਦੋਂ ਸੂਰਜ ਚੰਦਰਮਾ ਵਾਹਿਗੁਰੂ ਚੜ੍ਹਦਾ ਤੇ ਚਕੋਰ ਮਸਤ ਹੋ ਜਾਂਦਾ ਏ, ਜਿਵੇਂ ਪਤੰਗਾ ਦੀਵੇ ਨੂੰ ਵੇਖ ਕੇ ਮਸਤ ਹੋ ਜਾਂਦਾ ਏ। ਹੋਵੇ ਸਿੱਖ ਤੇ ਚੱਲ ਰਹੀ ਹੋਵੇ ਕਥਾ ਕੀਰਤਨ ਤੇ ਗੁਰੂ ਨਾਨਕ ਦਾ ਸ਼ਬਦ, ਉਹ ਜੇ ਉਹ ਸੁਣ ਕੇ ਮਸਤ ਹੀ ਨਾ ਹੋਵੇ ਤੇ ਉਹ ਸਿੱਖ ਹੈ? ਪਿਆਰਾ। ਹੁਣ ਇਹ ਚਾਰ ਟੇਢੀਆਂ ਜੂਨਾਂ ਨੇ ਪਿਆਰੇ ਨੂੰ ਜਿੱਥੇ ਵੀ ਵੇਖ ਲੈਂਦੀਆਂ ਤੇ ਦੁਨੀਆ ਨੂੰ ਭੁੱਲ ਜਾਂਦੀਆਂ। ਤੇ ਸਾਡੇ ਪਹਿਲੇ ਬਜ਼ੁਰਗਾਂ ਨੂੰ ਮੈਂ ਵੇਖਿਆ, ਕਿਤੇ ਰਸਤੇ 'ਚ ਗੁਰੂ ਗ੍ਰੰਥ ਸਾਹਿਬ ਮਿਲ ਪੈਣੇ ਨਾ, ਤੇ ਸਾਡੇ ਬਜ਼ੁਰਗ ਬਲਦ ਵਾਹੁੰਦੇ ਹੁੰਦੇ ਸੀ ਤੇ ਬਲਦਾਂ ਦੀ ਜੋਕ ਛੱਡ ਦਿੰਦੇ ਸੀ। ਇੰਨਾ ਸਤਿਕਾਰ ਸੀ ਆਪਣੇ, ਦੂਰੋਂ ਖੱਤੇ 'ਚੋਂ ਲੰਮੇ ਪੈ ਕੇ ਕਹਿਣਾ, ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ, ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ, ਜੀ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ, ਧੰਨ।
ਰਸਤੇ 'ਚ ਗੱਡਾ ਲੈ ਕੇ ਆਉਂਦੇ, ਅੱਜ ਵੀ ਬਜ਼ੁਰਗ ਵੇਖੇ ਭਰਿਆ ਗੱਡਾ, ਕਹਿ ਦਿੰਦੇ ਅਨਪੜ੍ਹ ਪੁਰਾਣੇ ਐ, ਗੱਡਾ ਰੋਕ ਦਿੰਦੇ ਐ, ਜੁੱਤੀ ਲਾਹ ਕੇ ਸਤਿਗੁਰਾਂ ਨੂੰ ਨਮਸਕਾਰ ਕਰਦੇ ਪਿਆਰ। ਤੇ ਨਵੀਂ ਪੀੜ੍ਹੀ 40-45 ਲੱਖ ਦੀ ਗੱਡੀ ਥੱਲੇ ਆ। ਤੇ ਕਿਤੇ ਮਹਾਰਾਜ ਰਸਤੇ 'ਚ ਮਿਲਣ, ਇਹ ਸੂਖਮ ਜਿਹੀਆਂ ਗੱਲਾਂ ਹੀ ਕੰਮ ਆਉਣ ਵਾਲੀਆਂ। ਸਿੱਖੀ ਤੇ ਬੜੀ ਔਖੀ ਆ, ਬੜਾ ਮਾਰਗ ਤਗੜਾ ਏ। ਤੇ ਆਪਾਂ ਤੇ ਬਾਲਵਾੜੀ ਵਾਲੇ ਆ, ਆਖੋ ਸਤਨਾਮ। ਬਾਲਵਾੜੀ ਸਮਝਦੇ ਹੋ ਜਿਹੜੀ ਪਹਿਲੀ ਕਲਾਸ ਤੋਂ ਵੀ ਪਹਿਲਾਂ ਹੁੰਦੀ ਆ। ਤੇ ਕਿੱਥੋਂ ਐਮਏ ਕਰਾਂਗੇ ਜਾ ਕੇ ਗੁਰਮਤਿ ਦੀ, PhD ਬਾਬਾ ਬੁੱਢਾ ਸਾਹਿਬ ਕੋਲ। ਆਪਾਂ ਨੂੰ ਤੇ ਅਜੇ 40, 50, 60 ਸਾਲ ਹੋ ਗਏ ਗੁਰਦੁਆਰੇ ਨਹੀਂ ਜਾਣਾ ਆਇਆ। ਜੇ ਚਲੇ ਜਾਂਦੇ ਤੇ ਮੱਥਾ ਟੇਕਣਾ ਨਹੀਂ ਆਇਆ, ਜੇ ਮੱਥਾ ਟੇਕ ਲੈਂਦੇ ਤੇ ਸੁਣਨਾ ਨਹੀਂ ਆਇਆ, ਜੇ ਸੁਣ ਲੈਂਦੇ ਤੇ ਪਚਾਉਣਾ ਨਹੀਂ ਆਇਆ। ਆਖੋ ਸਤਨਾਮ। ਆ ਕਈਆਂ ਨੂੰ ਵੇਖੀਦਾ ਜੇ ਗੁਰਦੁਆਰੇ ਮੱਥਾ ਟੇਕਿਆ, ਪਾਠ ਕਰ ਲਿਆ, 20 ਨੂੰ ਸੁਣਾਉਣਗੇ। ਅੱਜ ਮੈਂ ਨਾ ਤੜਕੇ 4 ਵਜੇ ਗਿਆ ਸੀ, ਆਖੋ ਸਤਨਾਮ। ਅੱਜ ਬੜੀ ਭੈਣੇ ਕਿਰਪਾ ਹੋਈ ਨਾ, ਦੋ ਸੁਖਮਨੀ ਸਾਹਿਬ ਦੀ ਮਹਾਰਾਜ ਨੇ ਸੇਵਾ ਲੈ ਲਈ, ਫਿਰ ਪਚਣਾ ਨਹੀਂ ਨਾ, ਆਖੋ ਸਤਨਾਮ। ਜਿਨ ਹਰ ਪਾਇਆ ਤਿਨੈ ਛਪਾਇਆ। ਇਹ ਬੜੀਆਂ ਵੱਡੀਆਂ ਗੱਲਾਂ ਨੇ। ਕਹਿਣ ਦਾ ਭਾਵ ਵੀ ਅੱਜ ਦੀ ਪੀੜ੍ਹੀ, ਚਲੋ ਵਿਰਲੇ ਬੱਚੇ ਜਿਹੜੇ ਹੁਣ ਜੁੜੇ ਗੁਰਮਤਿ ਨਾਲ ਉਹ ਤਾਂ ਗੌਰ ਕਰਨਗੇ, ਨਹੀਂ ਤੇ ਕਈ ਦਫਾ ਵੇਖਿਆ ਵੀ ਸਤਿਗੁਰੂ ਦਾ ਸਰੂਪ ਆ ਰਿਹਾ ਹੁੰਦਾ। ਅੱਗੇ ਤੇ ਹੁੰਦੇ ਸੀ 25-30, ਹੁਣ ਤਿੰਨ ਜਾਣੇ ਹੁੰਦੇ, ਇੱਕ ਜਿਹਨੇ ਸਰੂਪ ਚੁੱਕਿਆ, ਇੱਕ ਚੌਰ ਸਾਹਿਬ ਵਾਲਾ ਤੇ ਇੱਕ ਜਲ ਵਾਲਾ। ਤੇ ਜਿਹੜਾ ਰਸਤੇ 'ਚ ਮਿਲਦਾ ਨਾ, ਉਹ ਇਦਾਂ ਲੱਗਦਾ ਵੀ ਜਿਵੇਂ ਕੋਈ ਹੋਰ ਕੋਈ ਕੁਆਲਿਟੀ ਦਾ ਬੰਦਾ ਇਹ ਹੋਵੇ, ਸਿੱਖਾਂ ਦਾ ਧੀ ਪੁੱਤ ਪਰਿਵਾਰ ਤੇ ਸ੍ਰਿਸ਼ਟੀ ਦਾ ਮਾਲਕ ਲੰਘ ਰਿਹਾ ਹੋਵੇ ਤੇ ਗੱਡੀ ਰੋਕ ਕੇ ਥੱਲੇ ਹੀ ਨਾ ਉਤਰਨ, ਸਿਰ ਢੱਕ ਕੇ ਮੱਥਾ ਹੀ ਨਾ ਟੇਕਣ। ਆਮ ਕਈ ਵਾਰੀ ਵੇਖਣ ਨੂੰ ਮਿਲਿਆ ਵੀ ਇਦਾਂ ਕੋਲੋਂ ਲੰਘ ਜਾਂਦੇ ਜਿਵੇਂ ਮਹਾਰਾਜ ਨੂੰ ਜਾਣਦੇ ਹੀ ਨਹੀਂ ਹੁੰਦੇ, ਆਖੋ ਸਤਨਾਮ। ਇਹੋ ਜਿਹਾ ਸਰੋਤਾ ਨਹੀਂ ਮਿਲਣਾ। ਸੁਣਦੇ ਤੁਸੀਂ ਵੀ ਹੋ ਕਈ ਸਾਲਾਂ ਦੇ ਪਿਆਰ ਦੇ ਵਿੱਚ ਆ ਕੇ ਬਾਬਾ ਜੀ ਨੇ ਸੁਣਿਆ, ਮੰਨਿਆ, ਮਨ ਕੀਤਾ ਭਾਉ। ਇਹੋ ਜਿਹਾ ਪਿਆਰ ਵੱਧ ਗਿਆ, ਸੁਣਦੇ ਰਹੇ। ਤੇ ਜਦੋਂ ਮੇਰੇ ਗੁਰੂ ਨਾਨਕ ਸਾਹਿਬ ਨੂੰ ਸੁਣਿਆ ਤੇ ਅੰਦਰ ਭਾਵਨਾ ਜਾਗੀ ਵੀ ਫਕੀਰ ਆਏ ਆ, ਰੂਹ ਖੁਸ਼ ਹੋ ਗਈ ਆ। ਭੱਜ ਕੇ ਜਾ ਕੇ ਘਰੋਂ ਗਰਮ ਗਰਮ ਮਲਾਈ ਵਾਲਾ ਦੁੱਧ ਲਿਆਏ। ਉਦੋਂ ਸਮਾਂ ਹੀ ਇਦਾਂ ਦੇ ਸੀ, ਖਾਣ ਪੀਣ ਦਾ ਸ਼ੌਂਕ ਸੀ। ਹੁਣ ਮਾਇਆ ਦਾ ਸਮਾਂ, ਆਖੋ ਸਤਨਾਮ। ਹੁਣ ਚਾਰੇ ਪਾਸੇ ਇਹਦਾ ਹੀ ਪਹਿਰਾ ਵਾ। ਹੁਣ ਕੋਈ ਵੀ ਰਿਸ਼ਤੇਦਾਰ ਭੈਣ ਭਰਾ ਆਉਂਦਾ, ਪਹਿਲੋਂ ਵੇਂਹਦੇ ਸ਼ਗਨ ਕਿੰਨਾ ਦਿੰਦਾ ਤੇ ਲਿਆਉਂਦਾ ਕੀ, ਆਖੋ ਸਤਨਾਮ। ਜਿਹੜਾ ਗਰੀਬ ਗੁਰੂ ਉਹਨੂੰ ਤੇ ਮਾੜਾ ਮੋਟਾ ਬੰਦਾ ਮਿਲਦਾ ਹੀ ਨਹੀਂ। ਤੇ ਉਹ ਸਮੇਂ ਪਿਆਰ ਦੇ ਸੀ। ਮਹਾਰਾਜ ਨੇ ਸਮੁੰਦਰ ਛਕਿਆ, ਗੁੜ ਛਕਿਆ, ਕਹਿਣ ਲੱਗੇ ਪੁੱਤਰ ਤੇਰੇ ਮਨ 'ਚ ਕੀ ਜਾਗਿਆ, ਤੂੰ ਸੇਵਾ ਕਰਨ ਆਇਆ ਏ? ਕਹਿੰਦਾ ਬਾਬਾ ਜਦੋਂ ਤੂੰ ਗਾਉਂਦਾ ਸੀ ਨਾ, ਤੇਰੇ ਚਿਹਰੇ ਦੇ ਨੂਰਾਨੀ ਜੋਤ ਨੇ ਮੈਨੂੰ ਮੋਹ ਲਿਆ, ਤੇਰੇ ਨਿਕਲੇ ਹੋਏ ਗਲੇ ਚੋਂ ਬੋਲ ਗੁਰ ਸੁੰਦਰ ਮੋਹਨ ਪਾਏ ਕਰੇ ਹਰ ਪ੍ਰੇਮ ਬਾਣੀ ਮਨ ਮਾਰਿਆ, ਮੇਰੇ ਹਿਰਦੈ ਸੁਧ ਬੁੱਧ ਵਿਸਰ ਗਈ ਸਭ ਆਸਾ ਚਿੰਤ। ਦੋ ਚੀਜ਼ਾਂ ਅੱਜ ਲੋਕਾਂ ਨੂੰ ਮੈਂ ਵੀ ਵਿੱਚੇ ਰਵਾਉਣ ਦਈਆਂ। ਸਭ ਦੁਨੀਆ ਗੁਰਦੁਆਰੇ, ਮੰਦਰ, ਮਸਜਿਦ, ਚਰਚਾਂ ਭੁੱਬਾਂ ਮਾਰ ਮਾਰ ਕੇ ਰੋ ਰਹੀ ਹੈ, ਨਾ ਤੇ ਚਿੰਤਾ ਮੁੱਕਣ ਦੀ ਤੇ ਨਾ ਆਸ ਮੁੱਕਦੀ। ਆਖੋ ਸਤਨਾਮ। 100 ਬੰਦਾ ਮੱਥਾ ਟੇਕਦਾ ਤੇ ਦੋ ਜਣੇ ਹੋਣਗੇ ਪਿਆਰ ਵਾਲੇ ਤੇ 98 ਕਿਹੜੇ ਐ? ਦਾਤਾਂ ਮੰਗਣ ਵਾਲੇ। ਕੋਈ ਤਨ ਦੁਖੀ, ਕੋਈ ਮਨ ਦੁਖੀ, ਕੋਈ ਚਿੰਤਾ ਚੇਤੇ ਉਦਾਸ, ਥੋੜੇ ਥੋੜੇ ਸਾਰੇ ਦੁਖੀ, ਇੱਕ ਸੁਖੀ ਰੱਬ ਦੇ। ਕਹਿਣ ਲੱਗੇ ਬਾਬਾ ਆਸਾ ਤੇ ਚਿੰਤਾ ਰਵਾਈ ਜਾਂਦੀਆਂ ਦਿਨੇ ਰਾਤ, ਇਹ ਵੱਧਦੀ ਜਾਂਦੀ ਭੁੱਖ ਹੈ, ਪਰ ਬਾਬਾ ਆਨੰਦ ਬਣ ਗਿਆ, ਭੁੱਖ ਹੀ ਭੁੱਲ ਗਈ ਤੇ ਚਿੰਤਾ ਵੀ, ਆ ਪੀ ਦੁੱਧ ਤੇ ਹੋਰ ਸੁਣਾ ਕੀਰਤਨ। ਹਜ਼ੂਰ ਬੜੇ ਖੁਸ਼ ਹੋਏ, ਕਹਿੰਦੇ ਭਲਿਆ ਕਿਉਂ ਸੁਣਨੀ ਰੱਬ ਦੀ ਗੱਲ, ਤੇਰੀ ਤੇ ਉਮਰ ਛੋਟੀ ਹੈ। ਕਹਿੰਦੇ ਬਾਬਾ ਜਦੋਂ ਮੌਤ ਆਉਂਦੀ ਉਮਰਾਂ ਨਹੀਂ ਵੇਂਦੀ। ਆਖੋ ਸਤਨਾਮ ਸ੍ਰੀ ਗੱਗਾ ਗੋਬਿੰਦ ਗੁਣ ਰਵੋ ਸਾਸ ਸਾਸ ਜਪਨੀਤ, ਕਹਾਂ ਵਿਸਾਸਾ ਦੇਹ ਕਾ ਬਿਲਮ ਨਾ ਕਰਿਓ ਮੀਤ। ਨਹਿ ਬਾਰਕ ਨਹਿ ਜੋਬਨੈ ਨਹਿ ਬਿਰਦੀ ਕਛ ਬੰਦ, ਉਹ ਬੇਰਾ ਨਹਿ ਬੁਝੀਐ ਜੋ ਆਏ ਪਰੈ ਜਮ ਫੰਦ। ਪਤਾ ਹੀ ਨਹੀਂ ਕਦੋਂ ਸੱਦਾ ਆਉਣਾ ਤੇ ਆ ਕਿਰਾਏ ਦਾ ਮਕਾਨ ਹੈ। ਭਾਵੇਂ ਨਸ਼ੇ ਪੱਤੇ ਬਹੁਤ ਦੁਨੀਆ ਵੇਚਣ ਦੀ ਹੈ। ਇੱਕ ਮੈਂ ਵੇਖਣ ਦਿਆ ਸੀ ਗ੍ਰੰਥੀ ਨੂੰ ਕੁੱਟ ਪਈ, ਉਹਨੂੰ ਪੁੱਛਿਆ ਵੀ ਉਹ ਕੁੱਟਿਆ ਕਾਹਤੋਂ? ਕਹਿੰਦਾ ਵੀ ਉਹ ਵੀ ਚਿੱਟਾ ਵੇਚਦਾ ਹੈ। ਉਹਨੂੰ ਪੁੱਛਿਆ ਵੀ ਕਿਉਂ ਵੇਚਿਆ? ਕਹਿੰਦਾ ਪੈਸਿਆਂ ਦੀ ਲੋੜ ਸੀ ਤੇ 30-40 ਸਾਲ ਹੋ ਗਏ ਤੇ ਮੈਂ ਡਿਊਟੀਆਂ ਲਾਈਆਂ ਤੇ ਪੱਲੇ ਕੁਝ ਨਹੀਂ ਪਿਆ। ਤੇ ਮੈਨੂੰ ਕਿਸੇ ਸੱਜਣ ਨੇ ਆਖਿਆ ਬਾਬਾ 40 ਸਾਲ ਹੋ ਗਏ ਰੱਬ ਰੱਬ ਕਰਦੇ ਨੇ, ਵੇਖੋ ਕਲਯੁਗ ਦਾ ਮਾਹੌਲ, ਆ ਜਾ ਸਾਡੇ ਨਾਲ ਕੰਮ ਕਰ, ਤੇਰੇ ਤੇ ਸ਼ੱਕ ਵੀ ਨਹੀਂ ਕਿਸੇ ਨੇ ਕਰਨਾ। ਬੋਲੋ ਵਾਹਿਗੁਰੂ। ਕਲਯੁਗ ਵੇਖ ਲਓ, ਕਹਿੰਦੇ ਤੇਰੇ ਤੇ ਸ਼ੱਕ ਨਹੀਂ ਕਰਨਾ, ਤੂੰ ਜਿੱਧਰ ਮਰਜ਼ੀ ਗੱਡੀ 'ਚ ਸਮਾਨ ਲੈ ਜੀ, ਉਹਨਾਂ ਕਹਿਣਾ ਬਾਬਾ ਜਾਂਦਾ। ਇਹੋ ਜਿਹੇ ਲੋਕਾਂ ਨੇ ਸਾਰਿਆਂ ਦਾ ਕਿਰਦਾਰ ਵਿਗਾੜਤਾ। ਹੁਣ ਕਈ ਪੁਲਿਸ ਵਾਲੇ ਮੇਰੇ ਸਤਿਕਾਰਯੋਗ ਭਾਵਨਾ ਉਹ ਵੇਖ ਲੈਂਦੇ ਬਾਣੇ ਬਾਣੇ ਵਾਲਾ ਤੇ ਉਤਰਾ ਹੀ, ਤੇ ਜਦੋਂ ਇਹੋ ਜਿਹੇ ਕੰਮ ਹੁੰਦੇ ਫਿਰ ਚੰਗੇ ਭਲੇ ਬੰਦੇ ਦੀ ਵੀ ਤਲਾਸ਼ੀ ਮਜਬੂਰੀ ਬਣ ਜਾਂਦੀ। ਨਹੀਂ ਤੇ ਆਮ ਅੱਗੇ ਜਿਹੜੇ ਬਾਹਰਲੇ ਦੇਸ਼ ਜਾਣਾ, ਜਿਹਦੇ ਪੱਗ ਹੁੰਦੀ ਸੀ ਸ੍ਰੀ ਸਾਹਿਬ, ਤੇ ਗੋਰੇ ਵੀ ਸਲੂਟ ਮਾਰਦੇ ਦੋ ਹੱਥਾਂ ਨਾਲ ਵੀ ਇਹ ਪਵਿੱਤਰ ਲੋਕ ਆ, ਇਹਨਾਂ ਦੇ ਕਿਰਦਾਰ 'ਚ ਖੁਸ਼ਬੂ ਤੇ ਆ ਸਾਡੇ ਕੰਮਾਂ ਨੇ ਸਾਰੇ ਹੀ। ਹੁਣ ਨਹੀਂ ਉਹ ਗੱਲ, ਉਹ ਕਹਿੰਦੇ ਪਾਉ ਕਿ ਦਸਤਾਰ ਵੀ ਖੁਲਾਈ ਆ ਪਿੱਛੇ ਜੇ, ਮੇਰੇ ਖਿਆਲ ਸਾਡੇ ਮਸ਼ਹੂਰ ਕੀਰਤਨੀਏ ਵਾਵਾ, ਉਹਨਾਂ ਨੂੰ ਕਹਿੰਦੇ ਦਸਤਾਰ ਦੇ ਪੇਚ ਖੋਲੋ। ਕਹਿੰਦੇ ਤੁਸੀਂ ਸਾਡੀ ਇੱਜ਼ਤ ਹੈ। ਉਹ ਕਹਿੰਦੇ ਤੁਹਾਡੇ ਤੋਂ ਪਹਿਲਾਂ ਕੋਈ ਗਿਆ ਤੇ ਆ ਪੇਚਾਂ ਥੱਲੇ ਸਮਾਨ ਰੱਖ ਲਿਆ, ਕਿੱਥੇ ਬਖਸ਼ੇ ਜਾਣਗੇ?
ਸਾਹਿਬਜ਼ਾਦਿਆਂ ਤੇ ਖਫਨ ਨਹੀਂ ਪਿਆ। ਬੋਲੋ ਸਤਨਾਮ ਸ੍ਰੀ। ਵੇਖੋ ਧਰਤੀਆਂ ਮੁੱਲ ਲੈ ਲੈ ਕੇ ਸ਼ਹੀਦਾਂ ਦਾ ਬਾਣੀ ਬਾਣਾ ਏ, ਮਹਾਰਾਜ ਸਮੱਤ ਬਖਸ਼ਣ। ਉਹਨੂੰ ਕਹਿੰਦੇ ਬਾਬਾ 40 ਸਾਲ ਪਾਠ ਕਰਕੇ ਵੇਖਿਆ, ਸਾਡਾ ਕਾਰੋਬਾਰ ਕਰਕੇ ਵੇਖ, ਜੇ ਇੱਕ ਹਫ਼ਤੇ ਦੇ ਵਿੱਚ ਫੋਰਚੂਨਰ ਤੇ ਕੋਠੀ ਨਾ ਪਵੇ ਤੇ ਫੇਰ ਆਖੀ। ਆਹਾ, ਇਹ ਤਿਸਨਾ ਵੱਡਾ ਰੋਗ ਲੱਗਾ ਮਰਨ ਮਨੋ। ਉਹਨੇ ਆਪ ਦੱਸਿਆ, ਕਹਿੰਦੇ ਮੈਂ ਵੀ ਸੋਚਿਆ ਵੀ 40 ਸਾਲ ਹੋ ਗਏ ਆ ਰੱਬ ਰੱਬ ਕਰਦਿਆਂ, ਕਲਯੁਗ ਦਾ ਪ੍ਰਭਾਵ ਪਿਆ। ਮੈਂ ਵੀ ਕਿਹਾ ਕਾਰੋਬਾਰ ਕਰੀਏ, ਸਮਝਾਉਣ ਲਈ ਪਿਆਰਿਓ ਬੜਾ ਕੁਝ ਹੈ। ਇਹ ਤ੍ਰਿਸ਼ਨਾ ਹੀ ਲੈ ਕੇ ਬਹਿ ਗਈ ਆ। ਸੋ ਮਹਾਰਾਜ ਸੱਚੇ ਪਾਤਸ਼ਾਹ ਕਿਰਪਾ ਕਰਨ, ਗੱਜ ਕੇ ਆਖੋ ਸਤਨਾਮ।